ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਬੀ ਤੇਈ। ਤੇ ਅੱਜ ਚੱਲਿਆ ਤੇ ਹੁਣ ਆਪਾਂ ਵਾਲਾਂ ਦੀ ਸੈਟਿੰਗ ਕਰਾ ਲਈਏ। ਵਾਲਾਂ ਦੀ ਸੈਟਿੰਗ ਕਰਾਉਣ ਤੋਂ ਬਾਅਦ ਮਿਲਦੇ ਹਾਂ ਆਪਾਂ। ਠੀਕ ਹੈ ਜੀ, ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ। ਅੱਡਾ ਹੈਗਾ ਸੰਗਤਪੁਰਾ ਸੋਢੀਆਂ ਦਾ, ਇਹ ਅੱਡਾ ਸੰਗਤਪੁਰਾ ਸੋਢੀਆਂ ਦਾ ਅੱਡਾ ਹੈ। ਹਾਂਜੀ ਸਰ, ਇਹ ਸਾਡੇ ਸਰਵਣ ਜੀ ਨੇ। ਹਾਂਜੀ, ਕੀ ਹਾਲ ਨੇ? ਠੀਕ ਠਾਕ। ਲਓ ਜੀ, ਹੁਣ ਵਾਲ ਕਟਾ ਲਈਏ ਅਸੀਂ ਆਪਣੇ, ਫਿਰ ਮਿਲਦੇ ਹਾਂ ਤੁਹਾਨੂੰ। ਵਾਲ ਦੇਖ ਲਓ ਕਿੱਡੇ ਕਿੱਡੇ ਹੋ ਗਏ ਮੇਰੇ। ਸਰਵਣ ਦੇਖ ਲੈ ਕਿੰਨੇ ਦਿਨ ਹੋ ਗਏ ਯਾਰ। ਲਓ ਜੀ, ਵਾਲ ਬੂਲ ਕਟਾ ਕੇ ਆਪਾਂ ਹੋ ਗਏ ਆ ਬਿਲਕੁਲ ਰੈਡੀ ਤੇ ਹੁਣ ਬ੍ਰੇਕਫਾਸਟ ਕਰਨ ਲੱਗੇ ਆ। ਬ੍ਰੇਕਫਾਸਟ ਕਰਕੇ ਫਿਰ ਆਪਾਂ ਚੱਲਦੇ ਆ ਆਪਣੇ ਕੰਮ ਤੇ। ਤੇ ਤੁਸੀਂ ਜੁੜੇ ਰਹੋ ਮੇਰੇ ਬਲੌਗ ਦੇ ਨਾਲ। ਤੇ ਅੱਜ ਆਪਾਂ ਨੇ ਕੁਝ ਖਾਸ ਬੰਦੇ ਨੂੰ ਮਿਲਣਾ, ਕਿਸੇ ਨੂੰ ਤੁਹਾਨੂੰ ਵੀ ਮਿਲਾਵਾਂਗੇ। ਓਕੇ ਜੀ। ਅਸੀਂ ਪੰਜਾਬ ਫਿਲਮ ਸਿਟੀ 'ਚ ਆਏ ਸੀਗੇ, ਪਰ ਅੰਦਰ ਉਹਨਾਂ ਦਾ ਕੰਮ ਚੱਲਣ ਦੇ ਕਾਰਨ ਉਹ ਕਹਿੰਦੇ ਵੀ ਪਲੀਜ਼ ਵੀਡੀਓ ਨਾ ਬਣਾਇਓ, ਵੀ ਪਹਿਲਾਂ ਇਹਨੂੰ ਪੂਰਾ ਤਿਆਰ ਹੋ ਲੈਣ ਦਿਓ, ਫੇਰ ਬਣਾਵਾਂਗੇ ਵੀਡੀਓ। ਤੇ ਇਸ ਕਰਕੇ ਅਸੀਂ ਵੀਡੀਓ ਨਹੀਂ ਬਣਾਈ ਅੰਦਰੋਂ। ਤੇ ਕੋਈ ਨਹੀਂ, ਇਹਨੂੰ ਤਿਆਰ ਹੋ ਲੈਣ ਦਿਓ। ਵਧੀਆ ਉਰੇ ਕੰਮਕਾਰ ਆ ਬਾਈ, ਚੱਲ ਰਿਹਾ ਪੂਰਾ, ਇਹੋ ਜਿਹੀ ਗੱਲ ਨਹੀਂ। ਐ ਤਾਂ ਕੁਝ ਸੈੱਟ ਇਹਨਾਂ ਦੇ ਤਿਆਰ ਵੀ ਹੋ ਗਏ ਅੰਦਰ, ਕੈਨੇਡਾ, ਇਟਲੀ ਸਭ ਕੁਝ ਬਣ ਗਿਆ। ਆਹ ਦੇਖੋ, ਇਹਦਾ ਬੋਰਡ ਵੀ ਲੱਗ ਗਿਆ ਉੱਥੇ, ਪੰਜਾਬ ਸਿਟੀ, ਪੰਜਾਬ ਫਿਲਮ ਸਿਟੀ ਦਾ। ਆਹ ਦੇਖੋ, ਤੁਹਾਨੂੰ ਦਿਖਾਉਂਦਾ ਇੱਕ ਮਿੰਟ। ਆਹ ਦੇਖੋ, ਇਹ ਚੰਡੀਗੜ੍ਹ ਰੋਡ ਤੇ ਹੈ, ਬੋਰਡ ਲੱਗਿਆ ਹੋਇਆ ਤੇ ਹਲੇ ਕੰਮ ਚੱਲ ਰਿਹਾ ਇਹਦਾ। ਆਹ ਦੇਖੋ, ਇਹ ਮੂਹਰੇ ਫਰੰਟ ਹੈ ਇਹਦਾ, ਦੇਖੋ ਬਹੁਤ ਵੱਡਾ। ਬੰਬੇ ਤੱਕ ਦੀਆਂ ਬੰਬੇ ਤੱਕ ਦੀਆਂ ਜਾਣੀ ਕਿ ਸ਼ੂਟਿੰਗਾਂ ਉਹ ਇੱਥੇ ਹੁੰਦੀਆਂ ਨੇ, ਹੁਣ ਵੀ ਹੁੰਦੀਆਂ ਨੇ। ਤੇ ਆਪਾਂ ਚੱਲਦੇ ਹਾਂ ਹੁਣ, ਮਿਲਦੇ ਹਾਂ ਫਿਰ ਆਪਾਂ। ਚਲੋ ਜੀ, ਆ ਜਾਓ ਬਾਈ। ਬੜਾ ਵਧੀਆ ਲੱਗਿਆ ਬੰਦੇ ਨੂੰ ਮਿਲ ਕੇ। ਬੰਦਾ ਜਿਹੜਾ ਉਰੇ ਮੇਨ, ਜਿਹੜਾ ਮੇਨ ਉਰੇ ਬਸ ਮਹੀਨਾ ਡੇਢ ਮਹੀਨੇ ਦੇ ਵਿੱਚ ਐਨ ਫੁੱਲ ਤਿਆਰ ਹੋ ਜਾਣਾ, ਫੇਰ ਆਪਾਂ ਤੁਹਾਨੂੰ ਦਿਖਾਵਾਂਗੇ ਉਹਦੇ ਚ ਵੀ ਅੰਦਰ ਕੀ ਕੀ ਆ। ਅੰਦਰ ਇਟਲੀ ਦਾ, ਕੈਨੇਡਾ ਦਾ, ਯੂ ਐਸ ਏ ਦਾ, ਸਾਰੀਆਂ ਚੀਜ਼ਾਂ ਤਿਆਰ ਕਰੀਆਂ ਹੋਈਆਂ ਨੇ ਉਹਨਾਂ ਨੇ, ਵੀ ਤੁਹਾਨੂੰ ਅੰਦਰ ਜਾ ਕੇ ਇਹ ਨਹੀਂ ਪਤਾ ਲੱਗਦਾ ਵੀ ਆਪਾਂ ਇਟਲੀ 'ਚ ਖੜੇ ਆ ਕਿ ਪੰਜਾਬ 'ਚ ਖੜੇ ਆ। ਫਿਰ ਬਾਕੀ ਬੰਬੇ ਦੇ ਬੜੇ ਬੜੇ ਆਰਟਿਸਟ ਜਿਵੇਂ ਆਪਣੇ ਸਲਮਾਨ ਖਾਨ ਤੱਕ, ਇਹ ਤੋਂ ਉੱਪਰ ਤਾਂ ਕੁਝ ਨਹੀਂ, ਸਭ ਤੋਂ ਉੱਪਰ ਸਿੱਧੂ ਮੂਸੇਵਾਲੇ ਦੇ ਗਾਣੇ ਵੀ ਇੱਥੇ ਕਈ ਸ਼ੂਟ ਹੋਏ ਨੇ। ਤੇ ਠੀਕ ਹੈ ਜੀ, ਫਿਰ ਆਪਾਂ ਹੁਣ ਮਿਲਦੇ ਹਾਂ ਅੱਗੇ। ਦੇਖੋ, ਚੰਡੀਗੜ੍ਹ ਰੋਡ ਵੈਸੇ ਜਿੰਨਾ ਚੌੜਾ ਚਾਹੀਦਾ ਓਨਾ ਚੌੜਾ ਹੈ ਨਹੀਂ, ਹਨਾ? ਇਹ ਹੈ ਫੋਰ ਲਾਈਨ ਹੈ, ਪਰ ਇਹ ਸਿਕਸ ਲਾਈਨ ਚਾਹੀਦਾ, ਕਿਉਂਕਿ ਮੇਨ ਚੰਡੀਗੜ੍ਹ ਵਾਲਾ ਰੋਡ ਹੈ।
ਹਾਂ, ਮੇਨ ਰੋਡ ਹੈ ਚੰਡੀਗੜ੍ਹ ਵਾਲਾ। ਹੁਣ ਆਪਾਂ ਚੱਲਦੇ ਹਾਂ ਪਿੰਡ ਲੋਹਾਰ ਮਾਜਰਾ, ਉੱਥੇ ਜਾ ਕੇ ਉਹ ਬੰਦਿਆਂ ਦੇ ਘਰ ਜਾ ਕੇ ਆਉਣਾ ਮਾੜਾ ਜਿਹਾ, ਆਪਾਂ ਜ਼ਮੀਨ ਦੀ ਗੱਲਬਾਤ ਕਰਕੇ ਆਉਣੀ ਹੈ। ਬਣਾਉਂਦਾ ਬਾਈ, ਦੇਖੋ ਕੀ ਚੀਜ਼ ਬਣਾਉਣਾ ਇਹ ਤੂੰ?
ਨਿੰਬੂ ਲੈਮਨ।
ਨਿੰਬੂ ਲੈਮਨ ਘੈਂਟ ਬਣਾਉਂਦਾ ਮੁੰਡਾ ਇਹ। ਆ ਦੇਖੋ, ਇਹ ਸਾਡੇ ਉਰੇ ਆ ਚੌਂਕ 'ਚ ਖੜਦਾ, ਫੁਆਰਾ ਚੌਂਕ 'ਚ। ਸੋਨੂ ਨੂੰ ਪੁੱਛਦਾ, ਸੋਨੂ ਕਿਹੋ ਜਿਹਾ?
ਬਹੁਤ ਵਧੀਆ।
ਵਧੀਆ। ਹੁਣ ਮੈਂ ਪੀ ਕੇ ਦੇਖਦਾ।
ਐਨ ਹਾਜ਼ਮੇਦਾਰ ਹੈ।
ਚੀਜ਼ ਵਧੀਆ ਪੀਣੀ ਚਾਹੀਦੀ ਆ, ਪਰ ਹੁਣ ਮੌਸਮ ਬਦਲ ਗਿਆ, ਹੁਣ ਇਹ ਬਰਫ਼ ਖਰਾਬ ਕਰਨ ਲੱਗ ਗਈ।
ਮੌਸਮ।
ਹਲੇ ਇੰਨਾ ਨਹੀਂ, ਜਾਣੀ ਕਿ ਫਿਰ ਵੀ ਲੱਗ ਗਿਆ।
ਹਜੇ ਤਾਂ ਚੰਗੀ ਲੱਗਦੀ ਚੀਜ਼ਾਂ ਜੀ ਠੰਡੀ।
ਹਾਂ ਹਾਂ ਹਾਂ। ਇਹ ਪਿੰਡ ਹੈਗਾ ਭਾਈ ਲੋਹਾਰ ਮਾਜਰਾ। ਇਹ ਪਿੰਡ ਦੀ ਅਸੀਂ ਜ਼ਮੀਨ ਦੇਖਣ ਆਏ ਆ। ਉਰੇ ਜ਼ਮੀਨ ਦੇਖਣ ਕੀ ਆਏ ਆ, ਅਸੀਂ ਤਾਂ ਸੌਦਾ ਕਰਨ ਆਏ ਤੇ ਸੌਦਾ ਹਲੇ ਭਾਈ ਰਹਿ ਗਿਆ ਅੱਧ ਵਿਚਾਲੇ, ਹੁਣ ਦੇਖਾਂਗੇ। ਬਈ ਇੱਕ ਗੱਲ ਦੱਸੋ ਭਾਈ, ਤੁਹਾਨੂੰ ਇੱਕ ਗੱਲ ਪੁੱਛਣ ਲੱਗਿਆ ਵੀ ਸਵੇਰੇ ਉੱਠ ਕੇ ਕਿਹੜਾ ਕਿਹੜਾ ਬੰਦਾ ਉੱਠਣ ਸਾਰ ਪਾਣੀ ਪੀਂਦਾ? ਕਿਹੜਾ ਕਿਹੜਾ ਬੰਦਾ ਉੱਠਣ ਸਾਰ ਚਾਹ ਪੀਂਦਾ? ਇੱਕ ਹੁਣ ਸੋਨੂੰ ਸਵੇਰੇ ਉੱਠਣ ਸਾਰ ਪਹਿਲਾਂ ਪਾਣੀ ਪੀਂਦਾ, ਮੈਂ ਨਹੀਂ ਪੀਂਦਾ ਪਾਣੀ, ਪਰ ਪਾਣੀ ਪੀਣਾ ਵਧੀਆ ਜ਼ਰੂਰੀ ਆ, ਪੀਣਾ ਚਾਹੀਦਾ ਪਾਣੀ। ਕਿਉਂ ਸੋਨੂੰ?
ਬਿਲਕੁਲ।
ਬਹੁਤ ਚੰਗਾ ਪਾਣੀ ਪੀਣਾ।
ਬਾਸੀ ਮੂੰਹ ਉੱਠਦੇ ਸਵੇਰੇ ਹੀ।
ਹਾਂ, ਆਓ ਸਿੱਧਾ ਹੀ ਉੱਠੋ, ਜਾ ਕੇ ਆਪਣਾ ਪਾਣੀ ਪੀ ਲਓ।
ਜਿੰਨਾ ਵੀ ਤੁਸੀਂ ਪੀ ਸਕਦੇ ਹੋ, ਇੱਕ ਗਲਾਸ, ਦੋ ਗਲਾਸ।
ਪਤਾ ਲੱਗੂਗਾ ਤੁਹਾਨੂੰ ਦਸ।
ਘੱਟੋ ਘੱਟ ਘੱਟੋ ਘੱਟ ਦੋ ਗਲਾਸ ਤਾਂ ਪੀਓ।
ਹਾਂ, ਮੈਂ ਪਾਣੀ ਸਾਰਾ ਦਿਨ ਮੈਂ ਕੀ ਕਰਦਾ ਸਵੇਰੇ, ਮੈਂ ਤੁਹਾਨੂੰ ਪਤਾ ਕੀ ਕਰਦਾ ਤਾ ਮੈਂ, ਬਿਲਕੁਲ ਸਹੀ ਗੱਲ ਹੈ ਇਹ, ਮੈਂ ਨਾ ਸਵੇਰੇ ਆਪਣਾ ਤਿਆਰ ਹੋ ਕੇ ਅ, ਰੋਟੀ ਪਾਣੀ, ਰੋਟੀ ਖਾ ਲਿਆ, ਰੋਟੀ ਖਾ ਕੇ ਜੋ ਲੱਸੀ ਮੈਨੂੰ ਨਾਲ ਆ ਗਈ ਰੋਟੀ ਦੀ, ਲੱਸੀ ਪੀ ਲਈ। ਲੱਸੀ ਪੀਣ ਤੋਂ ਬਾਅਦ ਆ ਜਾਣਾ ਆਪਣੇ ਕੰਮ ਤੇ। ਕੰਮ ਤੇ ਸਾਰਾ ਦਿਨ ਐ ਫਰੀ, ਪਾਣੀ ਨਹੀਂ ਪੀਂਦਾ ਤਾਂ ਮੈਂ ਜਮੇ ਹੀ ਉਹ ਪਤਾ ਹੀ ਨਹੀਂ ਭੁੱਲ ਜਾਂਦਾ ਤਾਂ।
ਆਹੀ ਤਾਂ ਗਲਤੀ ਹੈ।
ਹਾਂ, ਮੈਂ ਭਾਈ ਭਾਈ ਮੈਨੂੰ ਮੈਂ ਮੈਨੂੰ ਮੈਨੂੰ ਨਾ ਠੀਕ ਜਿਹਾ ਨਾ ਲੱਗਿਆ ਕਰੇ ਸਰੀਰ ਆਪਣਾ।
ਪਾਣੀ ਤਾਂ ਬਹੁਤ ਜ਼ਰੂਰੀ ਹੈ ਆਪਣੇ ਸਰੀਰ ਵਾਸਤੇ।
ਮੈਂ ਟੈਸਟ ਕਰਾਏ ਇੱਕ ਦਿਨ, ਮੈਨੂੰ ਡਾਕਟਰ ਕਹਿੰਦਾ, ਬਾਈ ਤੂੰ ਪਾਣੀ ਜਮੇ ਨਹੀਂ ਪੀਂਦਾ। ਮੈਂ ਕਿਹਾ ਸੱਚੀ ਗੱਲ ਹੈ ਜੀ, ਮੈਂ ਪੀਂਦਾ ਹੀ ਨਹੀਂ। ਬਸ ਕਿਤੇ ਪਿਆਸ ਲੱਗੀ ਤਾਂ ਪੀ ਲਿਆ, ਕਿਤੇ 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 ਪਿਆਸ ਲੱਗੀ ਤਾਂ ਪੀ ਲਿਆ, ਸਿੱਧਾ ਹੀ ਜਾਣਾ, ਸਿੱਧਾ ਸਿੱਧਾ ਸਿੱਧਾ। ਕਿਤੇ ਪਿਆਸ ਲੱਗੀ ਤਾਂ ਪੀ ਲਿਆ, ਨਹੀਂ ਮੈਂ ਪਾਣੀ ਨਹੀਂ ਤਾਂ ਪੀਂਦਾ। ਪਰ ਹੁਣ ਹੁਣ ਵੀਰੇ ਆਪਾਂ ਪਾਣੀ ਪੀਦਾ ਰੋਜ਼ ਐਨ ਵਧੀਆ ਠੋਕ ਕੇ। ਐਂ ਜਾਣਾ ਹੁਣ ਆਪਾਂ ਨੇ, ਐ ਮੁੜ। ਇਹ ਹੈਗਾ ਭਾਈ ਜਿਹੜੀ ਫਿਰੋਜ਼ਪੁਰ ਨੂੰ ਨਹਿਰ ਹੈ, ਇਹ ਸਾਡੇ ਫਤਿਹਗੜ੍ਹ ਸਾਹਿਬ ਦੇ ਨਾਲ ਹੀ ਪਿੰਡ ਪੈਂਦਾ ਤਲਾਣੀਆਂ, ਤਲਾਣੀਆਂ ਦੇ ਨਾਲ ਹੀ ਫਿਰੋਜ਼ਪੁਰ ਹੈ। ਉਹ ਦੇਖੋ ਉੱਥੇ ਬੈਠੇ ਬਜ਼ੁਰਗ ਅਹ, ਆਪਣੇ ਦਰਖਤ ਦੇ ਹੇਠਾਂ, ਕਿੰਨੀ ਵਧੀਆ ਛਾਂ ਹੈ। ਦੇਖੋ ਕਿੰਨਾ ਸੋਹਣਾ ਬੈਠੇ ਆਰਾਮ ਕਰ ਰਹੇ ਤੇ ਉਰੇ। ਤੇ ਤੁਹਾਨੂੰ ਨਹਿਰ ਦਿਖਾਉਣਾ ਮੈਂ। ਦੇਖੋ ਉਰੇ ਵੀ ਝਾਲ ਪੂਰੀ ਪੈਂਦੀ ਹੈ ਨਹਿਰ ਤੇ। ਤੁਹਾਨੂੰ ਐਨ ਨੇੜੇ ਤੋਂ ਜਾ ਕੇ ਦਿਖਾਉਣਾ ਚੱਲ ਨਹਿਰ।
ਦੇਖੋ, ਆਹ ਦੇਖੋ, ਆਹ ਨੇੜੇ ਤੋਂ ਦੇਖੋ ਕਿੰਨੀ ਝਾਲ ਪੈਂਦੀ ਆ ਬਾਈ, ਠੰਡੀ ਠੰਡੀ ਹਵਾ ਆਉਂਦੀ ਆ ਉਰੇ ਝਾਲ 'ਚ। ਜੇ ਬਾਈ ਇਹਦੇ 'ਚ ਬੰਦਾ ਗਿਰ ਜਾਵੇ, ਆਵਾਜ਼ ਸੁਣੋ ਤੁਸੀਂ ਬਾਈ, ਡਰ ਲੱਗਦਾ, ਦਿਲ ਹਿੱਲਦਾ ਉਰੇ। ਜੇ ਇੱਥੇ ਬੰਦਾ ਗਿਰ ਜਾਵੇ ਨਾ, ਬੰਦਾ ਨਾ ਉਰੇ ਲੋਟ ਆ ਗਿਆ। ਦੇਖੋ ਤੁਸੀਂ, ਮੇਰੇ ਪਿੰਡ ਤੋਂ ਵੀ ਵੱਧ ਝਾਲ ਪੈਂਦੀ ਆ। ਦੇਖੋ, ਵੈਸੇ ਮੇਰੇ ਪਿੰਡ ਵੀ ਬਹੁਤ ਝਾਲ ਪੈਂਦੀ ਆ। ਦੇਖੋ ਕਿੰਨੇ ਜ਼ੋਰ ਨਾਲ ਪਾਣੀ ਗਿਰਦਾ, ਦੇਖੋ ਕਿੰਨੀ ਸਪੀਡ ਨਾਲ ਪਾਣੀ ਗਿਰਦਾ, ਦੇਖੋ ਦੇਖੋ ਕਿੰਨੀ ਸਪੀਡ ਨਾਲ ਗਿਰਦਾ ਪਾਣੀ। ਇਹਦੇ 'ਚ ਇੱਕ ਵਾਰੀ ਮੇਰੇ ਪਿੰਡ ਦੇ ਨਾ, ਮੇਰੇ ਪਿੰਡ ਦੇ ਨਿਆਣੇ ਗਿਰ ਗਏ ਸੀਗੇ ਨਹਿਰ 'ਚ। ਇੱਕ ਨੇ ਨਾਰੀਅਲ ਨਹੀਂ ਆਉਂਦੇ ਜਿਹੜੇ ਨਹਿਰ 'ਚ, ਉਹ ਨਾਰੀਅਲ ਫੜਨ ਲੱਗੇ ਨਹਿਰ 'ਚ। ਉਹ ਨਾਰੀਅਲ ਫੜਦੇ ਫੜਦੇ ਪੈਰ ਤਿਲਕ ਗਿਆ। ਤਿੰਨ ਜਾਣੇ ਸੀਗੇ, ਉਹ ਤਿੰਨੇ ਜਾਣੇ, ਫਿਰ ਉਹ ਦੂਆ ਉਹ ਕਹਿੰਦਾ ਕੱਢਣ ਲੱਗਿਆ, ਉਹ ਵੀ ਗਿਰ ਗਿਆ। ਤੀਆ ਵੀ ਗਿਰ ਗਿਆ, ਉਹਦਾ ਵੀ ਪੈਰ ਤੇ ਤਿਲਕ ਗਿਆ। ਉਹ ਤਿੰਨੇ ਜਾਣੇ ਇੰਨਾ ਸ਼ੁਕਰ ਕੋਈ ਟਰਾਲੀ ਲਈ ਜਾਂਦੇ ਸੀਗੇ ਲੋਕ, ਉਹਨਾਂ ਨੇ ਦੇਖ ਲਏ, ਉਹਨਾਂ ਨੇ ਦੇਖੇ ਹੋਏ ਭਾਈ, ਤਾਂ ਉਹਨਾਂ ਨੇ ਕੱਢ ਲਏ, ਤਾਂ ਬਚਾਓ ਹੋਇਆ। ਉਹ ਨੌ ਜੇ ਫਸਾ ਕੇ ਜਿਵੇਂ ਆਹ ਘਾਹ ਫੂਸ ਜਾਂ ਇਹਨਾਂ ਨੂੰ ਫੜ ਕੇ ਖੜ ਗਏ ਸੀਗੇ। ਤੇ ਆਪਾਂ ਚੱਲਦੇ ਹਾਂ ਹੁਣ। ਚਲੋ ਜੀ, ਬਣਾ ਲਈ ਬਾਈ। ਲੈ, ਚਲੋ ਨਹਿਰ ਦੀ ਝਾਲ ਕੋਲੋਂ ਤੈਨੂੰ ਦਿਖਾਉਣਾ, ਬੜੀ ਬੜੀ ਜ਼ਬਰਦਸਤ ਹੈ, ਦਿਲ ਹਿੱਲਦਾ ਵੀ ਐਂ।
ਬਹੁਤ ਬਹੁਤ ਤਕੜੀ ਹੈ। ਹਾਂ
ਦੇਖ ਲਓ, ਜੇ ਬੰਦਾ ਇਹਦੇ ਚ ਉਲਝ ਜਵੇ ਝਾਲ ਚ।
ਹਾਂ, ਕਿੱਥੋਂ ਸਪੀਡ ਦੇਖੋ ਪਾਣੀ ਦੀ।
ਆਹ ਦੇਖੋ ਤੁਸੀਂ, ਆਹ ਦੇਖੋ ਪਾਣੀ, ਆਹ ਦੇਖੋ। ਰੋਕੀ ਮਾੜੀ ਜੀ, ਰੋਕੀ, ਮੈਂ ਤਾਂ ਆ ਗਿਆ। ਬੱਲਾ ਬੱਲਾ, ਪਾਣੀ ਵੀ ਐਨ ਸਿਰੇ ਹੀ ਆ। ਦੇਖ ਨਹਿਰ ਐਨ ਸਿਰੇ ਪਾਣੀ ਲੱਗਿਆ ਵਾ, ਪਾਣੀ ਦੇਖ ਹੈ।
ਉਰੇ ਨੂੰ ਦਿਖਾਓ ਮਾੜਾ ਜਿਹਾ, ਇੱਧਰ ਨੂੰ ਪੈਂਦੇ ਪਾਸੇ ਕੈਮਰਾ ਕਰਕੇ ਦੋਵੇਂ ਪਾਸੇ ਦਿਖਾਓ, ਇਸ ਪਾਸੇ ਨਾਲੇ।
ਆਹ ਦੇਖੋ ਇੱਧਰ, ਆਹ ਦੇਖੋ ਪਾਣੀ ਦੇਖੋ ਆਉਂਦੀ ਆ ਨਾ, ਦੇਖ ਕਿੰਨੀ ਸ਼ਾਨਦਾਰ ਚੀਜ਼ ਹੈ।
ਇੱਕ ਵਾਰ ਤਾਂ ਘੁੰਮ ਕੇ ਵਾਪਸ ਨੂੰ ਆਉਂਦਾ ਪਾਣੀ।
ਹਾਂ, ਕਿੰਨਾ ਪਾਣੀ ਬਾਈ ਸਾਡਾ ਦੇਖੋ ਜਾਂਦਾ ਹੈ ਨਾ। ਆਹ ਦੇਖੋ, ਆਹ ਦੇਖੋ ਹਨਾ, ਕਿੰਨਾ ਪਾਣੀ ਆ ਜਿਹੜਾ ਜਾਂਦਾ। ਚਲੋ ਭਾਈ, ਲਓ ਜੀ, ਹੁਣ ਫਤਿਹਗੜ੍ਹ ਸਾਹਿਬ ਆ ਗਏ ਅਸੀਂ।
ਇਹ ਚੀਜ਼ਾਂ ਇਹ
ਇਹ ਫਤਿਹਗੜ੍ਹ ਸਾਹਿਬ ਦਾ ਏਰੀਆ, ਗੇਟ ਦਿਖਾਉਣਾ ਤੁਹਾਨੂੰ ਫਤਿਹਗੜ੍ਹ ਸਾਹਿਬ ਦਾ। ਉਹ ਸਾਹਮਣੇ ਫਤਿਹਗੜ੍ਹ ਸਾਹਿਬ ਦਾ ਗੇਟ ਆ ਗਿਆ। ਬਸ ਇਹ ਤੋਂ ਇੱਕ ਕਿਲੋਮੀਟਰ ਤੇ ਫਤਿਹਗੜ੍ਹ ਸਾਹਿਬ ਦਾ ਵੱਡਾ ਗੁਰਦੁਆਰਾ ਆ ਜਾਂਦਾ। ਫਤਿਹਗੜ੍ਹ ਸਾਹਿਬ ਪਹੁੰਚ ਗਏ ਜੀ ਅਸੀਂ। ਲਓ ਜੀ,
ਮੋਤੀ ਰਾਮ ਮਹਿਰਾ ਦੇ ਨਾਂ ਤੇ ਗੇਟ।
ਹਾਂ ਹਾਂ, ਮੋਤੀ ਰਾਮ ਮਹਿਰਾ ਗੇਟ ਹੈ। ਦੇਖ ਲਓ ਜਿਹੜੀਆਂ ਇਮਾਰਤਾਂ ਉਰੇ ਖੜੀਆਂ ਨੇ ਫਤਿਹਗੜ੍ਹ ਸਾਹਿਬ ਦੇ ਏਰੀਏ 'ਚ ਪੁਰਾਣੀਆਂ,
ਬਿਲਕੁਲ।
ਉਹ ਉੱਕਣੇ ਖੜੀਆਂ ਨੇ ਜਿਹੜੀਆਂ ਸਰਹੰਦੀ ਇੱਟਾਂ ਦੀਆਂ ਬਣੀਆਂ ਹੋਈਆਂ।
ਹੂੰ,
ਦੇਖ ਲਓ ਹਲੇ ਵੀ ਉੱਕਣੇ ਖੜੀਆਂ ਨੇ, ਚਾਹੇ ਕੁਝ ਢਹਿ ਢੂ ਗਈਆਂ ਵਿੱਚੋਂ, ਢਹਿਣੀਆਂ ਨੇ, ਬਹੁਤ ਟਾਈਮ ਹੋ ਗਿਆ, ਪਰ ਉਹ ਖੜੀਆਂ ਨੇ ਹਲੇ ਵੀ, ਹਨਾ।
ਸਹੀ ਗੱਲ।
ਹਾਂ, ਭਵਜੋਤ ਕਹਿੰਦਾ ਮੈਂ ਖਾਣਾ ਭਾਈ ਚਾਟ ਪਾਪੜੀ। ਕਿੱਦਾਂ ਬਾਬੂ, ਵਧੀਆ ਦਾ ਐਨ?
ਬਹੁਤ ਟੇਸਟੀ।
ਸਪੈਸ਼ਲ ਲੈ ਕੇ ਆਇਆ ਹੈ, ਕਹਿੰਦਾ ਵੀ ਕਈ ਖਾਣਾ। ਮੈਂ ਬਾਈ ਦੇਖੋ, ਮੈਂ ਤਾਂ ਨਹੀਂ ਖਾਂਦਾ ਇਹ ਜਿਹੀ ਚੀਜ਼, ਮੈਂ ਤੁਸੀਂ ਉਹ ਖਾ ਲਓ ਬਾਈ। ਇਹ ਕਹਿੰਦਾ ਬਾਈ ਵਧੀਆ ਬਹੁਤ ਬਣਾਉਂਦਾ, ਮੈਂ ਚੱਲ ਖਾ ਲਾ ਭਾਈ। ਅਸੀਂ ਸ਼ਾਮ ਦੇ ਟਾਈਮ ਥੋੜਾ ਜਿਹਾ ਇੱਕ ਬਾਜ਼ਾਰ ਦੇ ਵਿੱਚ ਕੰਮ ਸੀਗਾ,
ਥੋੜੀ ਕੁੱਤੀ ਵਾਲੀ ਵੀ ਹੋਣੀ।
ਬਾਜ਼ਾਰ ਚ ਆਏ ਆ ਥੋੜਾ ਜਿਹਾ ਇੱਕ ਬਾਜ਼ਾਰ ਦੇ ਵਿੱਚ, ਹੁਣ ਕੰਮ ਨਿਬੜ ਗਿਆ, ਹੁਣ ਚੱਲੇ ਹਾਂ ਅਸੀਂ ਪਿੰਡ ਨੂੰ ਤੇ ਬਾਕੀ ਦਾ ਬਲੌਗ ਕੱਲ੍ਹ ਨੂੰ ਬਣਾਵਾਂਗੇ, ਤੁਸੀਂ ਦੱਸਿਓ ਦੇਖ ਕੇ। ਓਕੇ ਜੀ। ਲਓ ਜੀ, ਆਪਾਂ ਪਹੁੰਚ ਗਏ ਆਪਣੇ ਘਰ। ਘਰ ਪਹੁੰਚਿਆ ਤਾਂ ਹੁਣ ਭਵਜੋਤ ਤਾਂ ਦਿਖਾਉਣਾ ਤੁਹਾਨੂੰ ਮੈਂ, ਲੱਗਿਆ ਵਾ ਆਪਣੀ ਗੇਮ ਤੇ ਖੇਡਣ। ਤੇ ਹੁਣ ਬਲੌਗ ਆਪਾਂ ਬਸ ਲਾਸਟ ਸੀਨ ਹੁਣ ਆਪਾਂ ਕਲੋਜ਼ ਕਰਾਂਗੇ। ਲੈ ਭਵਜੋਤ ਤਾਂ ਲੱਗਿਆ ਵਾ ਖੇਡਣ ਆਪਣਾ, ਸਕੂਲ ਤੋਂ ਆ ਕੇ ਰੈਸਟ ਕਰਕੇ ਆਪਣੀ ਗੇਮ ਖੇਡ ਰਿਹਾ। ਆਹ ਦੇਖੋ, ਆਹ ਲੱਗਿਆ ਵਾ ਖੇਡਣ ਇਹਦਾ, ਵਧੀਆ। ਦੇਖੋ ਇਹ ਪੀ ਐਸ ਫਾਈਵ ਆਪਣਾ ਵਧੀਆ। ਚਲੋ ਬੱਚਾ ਫੋਨ ਕੰਨੀਓ ਧਿਆਨ ਹਟ ਜਾਂਦਾ ਬੱਚੇ ਦਾ, ਇਹ ਇਹ ਫਾਇਦਾ ਇਹਦਾ। ਚਲੋ ਠੀਕ ਹੈ ਜੀ, ਇਹਨੂੰ ਖੇਡਣ ਦਿਓ ਤੇ ਆਪਾਂ ਮਿਲਾਂਗੇ ਕੱਲ ਨਵੇਂ ਬਲੌਗ 'ਚ। ਤੇ ਕਿੱਦਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ, ਸ਼ੇਅਰ ਕਰਨਾ ਨਾ ਭੁੱਲਿਓ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।